ਤੁਸੀਂ ਆਹ ਡਰਿੰਕ ਨੂੰ ਪੀਣਾ ਸ਼ੁਰੂ ਕਰੋ, ਇਹਨੇ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ, ਤੁਹਾਡਾ ਜਿਹੜਾ ਭਾਰ ਦੇਖਿਓ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ। ਤੁਹਾਡੀ ਬੋਡੀ ਦੇ ਵਿੱਚ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਹੈ, ਉਹਨੇ ਉਹਨੂੰ ਬਰਨ ਕਰਨਾ। ਠੀਕ ਪੰਦਰਾਂ ਮਿੰਟ ਬਾਅਦ ਤੁਸੀਂ ਇਹਨੂੰ ਪੀਣਾ ਵਾ ਜੀ, ਠੀਕ ਹੈ ਜੀ। ਉਹਨਾਂ ਦਾ ਭਾਰ ਪਹਿਲਾਂ ਘਟ ਗਿਆ ਤੇ ਹੁਣ ਦੁਬਾਰਾ ਫੇਰ ਵਧਣਾ ਜਿਹੜਾ ਉਹ ਤੁਹਾਡੀ ਫੇਟ ਬਰਨ ਕਰਨ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨੀ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਭਾਰ ਘਟਾ ਰਿਹਾ ਵਾ, ਪਰ ਉਹਦਾ ਭਾਰ ਨਹੀਂ ਘਟਦਾ ਪਿਆ, ਪਹਿਲਾਂ ਉਹਦਾ ਭਾਰ ਸੀਗਾ ਜਿਹੜਾ ਘਟਦਾ ਪਿਆ ਸੀ ਦੋ ਕਿਲੋ, ਤਿੰਨ ਕਿਲੋ, ਚਾਰ ਕਿਲੋ ਤੱਕ ਉਹਨਾਂ ਦਾ ਭਾਰ ਆ ਜਿਹੜਾ ਉਹ ਘਟ ਗਿਆ, ਪਰ ਹੁਣ ਉਹਨਾਂ ਦਾ ਭਾਰ ਆ ਜਿਹੜਾ ਇੱਕ ਥਾਂ ਦੇ ਉੱਤੇ ਆ ਕੇ ਰੁਕ ਗਿਆ, ਉਹਨਾਂ ਦਾ ਭਾਰ ਆ ਜਿਹੜਾ ਨਹੀਂ ਘਟਦਾ ਪਿਆ, ਯਾਨੀ ਕਿ ਸਟਕ ਹੋ ਗਿਆ ਹਨਾ, ਤੇ ਯਾਨੀ ਕਿ ਜਾਂ ਫਿਰ ਉਹਨਾਂ ਦਾ ਭਾਰ ਪਹਿਲਾਂ ਘਟ ਗਿਆ ਤੇ ਹੁਣ ਦੁਬਾਰਾ ਫੇਰ ਵਧਣਾ ਜਿਹੜਾ ਉਹ ਸ਼ੁਰੂ ਹੋ ਗਿਆ ਜੀ। ਸੋ ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਰੁਕੇ ਹੋਏ ਭਾਰ ਨੂੰ ਘਟਾਉਣਾ ਚਾਹੁੰਦੇ ਹੋ ਜਾਂ ਫਿਰ ਵਧੇ ਹੋਏ ਭਾਰ ਨੂੰ ਘਟਾਉਣਾ ਚਾਹੁੰਦੇ ਹੋ, ਜਾਂ ਫਿਰ ਤੁਹਾਡੇ ਸਰੀਰ ਦੇ ਵਿੱਚ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਹੈ, ਤੁਹਾਡੇ ਬਾਹਾਂ ਦੇ ਉੱਤੇ ਚਰਬੀ ਲਮਕੀ ਹੋਈ ਆ, ਤੁਹਾਡਾ ਢਿੱਡ ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ ਵਾ, ਜਾਂ ਫਿਰ ਤੁਹਾਡਾ ਜਿਹੜਾ ਲੀਵਰ ਆ ਉਹ ਫੈਟੀ ਹੋਇਆ ਹੋਇਆ ਵਾ, ਉਹਨੂੰ ਤੁਸੀਂ ਠੀਕ ਕਰਨਾ ਚਾਹੁੰਦੇ ਹੋ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਜਿਹੜੀ ਰੈਮਡੀ ਆ ਜਿਹੜੀ, ਯਾਨੀ ਕਿ ਇੱਕ ਡਰਿੰਕ ਹੈ ਜਿਹੜੀ ਮੈਂ ਉਹ ਸ਼ੇਅਰ ਕਰਾਂਗਾ। ਅਗਰ ਤੁਸੀਂ ਉਹ ਡਰਿੰਕ ਨੂੰ ਆਪਣੇ ਘਰ ਦੇ ਵਿੱਚ ਬਣਾ ਕੇ ਨਾਸ਼ਤਾ ਕਰਨ ਤੋਂ ਠੀਕ ਪੰਦਰਾਂ ਮਿੰਟ ਬਾਅਦ ਤੁਸੀਂ ਉਹਨੂੰ ਪੀਣਾ ਸ਼ੁਰੂ ਕਰ ਦੋਗੇ ਨਾ, ਤਾਂ ਤੁਹਾਡਾ ਜਿਹੜਾ ਭਾਰ ਦੇਖਿਓ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ ਤੇ ਉਹਨੇ ਤੁਹਾਡੇ ਫੈਟੀ ਲੀਵਰ ਨੂੰ ਬਿਲਕੁਲ ਠੀਕ ਕਰ ਦੇਣਾ, ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਣਾ ਤੇ ਤੁਹਾਡੀ ਬੋਡੀ ਦੇ ਵਿੱਚ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਹੈ ਉਹਨੇ ਉਹਨੂੰ ਬਰਨ ਕਰਨਾ ਸ਼ੁਰੂ ਕਰ ਦੇਣਾ ਤੇ ਤੁਹਾਡਾ ਪਰ ਜਿਹੜਾ ਭਾਰ ਆ ਉਹ ਆਪਣੇ ਆਪ ਹੀ ਘਟੇਗਾ ਹੀ ਘਟੇਗਾ ਜੀ। ਸੋ ਉਸ ਡਰਿੰਕ ਨੂੰ ਬਣਾਉਣ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਏਗੀ ਜੀ ਤੇ ਉਸ ਡਰਿੰਕ ਨੂੰ ਕਿਵੇਂ ਬਣਾਉਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਉਹ ਰੈਮਡੀ ਨੂੰ ਬਣਾਉਣ ਵਾਸਤੇ, ਯਾਨੀ ਕਿ ਉਹ ਡਰਿੰਕ ਨੂੰ ਬਣਾਉਣ ਵਾਸਤੇ ਤੁਹਾਨੂੰ ਦੋ ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ ਜੀ। ਨੰਬਰ ਇੱਕ ਦੇ ਉੱਤੇ ਸਾਨੂੰ ਚਾਹੀਦਾ ਜੀ ਅਦਰਕ। ਅਦਰਕ ਕਿੰਨਾ ਚਾਹੀਦਾ ਜੀ ਸਾਨੂੰ? ਇੱਕ ਟੁਕੜਾ ਚਾਹੀਦਾ ਜੀ, ਠੀਕ ਹੈ ਜੀ, ਦੋ ਤਿੰਨ ਇੰਚ ਦਾ ਇੱਕ ਟੁਕੜਾ ਚਾਹੀਦਾ ਜੀ, ਠੀਕ ਹੈ ਜੀ। ਅਦਰਕ ਸਾਨੂੰ ਚਾਹੀਦਾ ਜੀ, ਇਹ ਸਾਨੂੰ ਆਪਣੇ ਘਰਾਂ ਦੇ ਵਿੱਚ ਆਮ ਹੀ ਮਿਲ ਜਾਂਦਾ ਵਾ, ਠੀਕ ਹੈ ਜੀ। ਉਸ ਤੋਂ ਬਾਅਦ ਸਾਨੂੰ ਚਾਹੀਦਾ ਜੀ ਨਿੰਬੂ ਦਾ ਰਸ ਆ ਜਿਹੜਾ ਸਾਨੂੰ ਉਹ ਦੋ ਚਮਚ ਚਾਹੀਦਾ ਜੀ, ਠੀਕ ਹੈ ਜੀ। ਇਹ ਸਾਨੂੰ ਦੋ ਚੀਜ਼ਾਂ ਚਾਹੀਦੀਆਂ ਨੇ ਬਸ, ਸਾਡਾ ਜਿਹੜੀ ਡਰਿੰਕ ਆ ਉਹ ਤਿਆਰ ਹੋ ਗਈ ਆ। ਹੁਣ ਬਣਾਉਣਾ ਕਿਵੇਂ ਆ ਇਹਨੂੰ? ਸੋ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਵਾ, ਤੁਸੀਂ ਤੁਸੀਂ ਇੱਕ ਪੈਨ ਦੇ ਵਿੱਚ ਤੁਸੀਂ ਇੱਕ ਗਲਾਸ ਤੁਸੀਂ ਵੱਡਾ ਇੱਕ ਗਲਾਸ ਤੁਸੀਂ ਵੱਡਾ ਪਾਣੀ ਦਾ ਪਾ ਦੇਣਾ ਜੀ, ਠੀਕ ਹੈ ਜੀ। ਪਾਣੀ ਦਾ ਪਾ ਕੇ ਤੇ ਫਿਰ ਤੁਸੀਂ ਉਹਦੇ ਵਿੱਚ ਜਿਹੜਾ ਤੁਸੀਂ ਅਦਰਕ ਲਿਆ ਵਾ ਨਾ, ਅਦਰਕ ਨੂੰ ਤੁਸੀਂ ਕੀ ਕਰਨਾ ਵਾ, ਜਾਂ ਤਾਂ ਤੁਸੀਂ ਉਹਨੂੰ ਬਰੀਕ ਬਰੀਕ ਕੱਟ ਕਰ ਲੈਣਾ ਜੀ, ਜਾਂ ਬਰੀਕ ਬਰੀਕ ਕਟਿੰਗ ਕਰ ਲਿਓ, ਜਾਂ ਫਿਰ ਉਹਨੂੰ ਤੁਸੀਂ ਕੱਦੂਕਸ ਕਰ ਲਿਓ, ਜਾਂ ਫਿਰ ਤੁਸੀਂ ਉਹਨੂੰ ਕੁੱਟ ਲਿਓ। ਇਹਨਾਂ ਤਿੰਨਾਂ ਦੇ ਵਿੱਚ ਤੁਸੀਂ ਕੁਝ ਵੀ ਕਰ ਲਿਓ ਤੇ ਉਹਨੂੰ ਕੁੱਟ ਕੇ ਬਰੀਕ ਬਰੀਕ ਜਾਂ ਫਿਰ ਕੱਟ ਕੇ ਤੁਸੀਂ ਆਹ ਪਾਣੀ ਦੇ ਵਿੱਚ ਤੁਸੀਂ ਪਾ ਦੇਣਾ ਤੇ ਇਹ ਪਾਣੀ ਨੂੰ ਤੁਸੀਂ ਚੰਗੀ ਤਰ੍ਹਾਂ ਉਬਾਲ ਲੈਣਾ, ਚੰਗੀ ਤਰ੍ਹਾਂ ਉਬਾਲ ਲੈਣਾ। ਇਹਨੂੰ ਉਦੋਂ ਤੱਕ ਉਬਾਲਣਾ ਜਦੋਂ ਤੁਹਾਡਾ ਜਿਹੜਾ ਇੱਕ ਗਲਾਸ ਸੀ ਉਹ ਅੱਧਾ ਨਹੀਂ ਰਹਿ ਜਾਂਦਾ, ਠੀਕ ਹੈ ਜੀ, ਅੱਧਾ ਨਹੀਂ ਰਹਿ ਜਾਂਦਾ। ਇਹਨੂੰ ਉਬਾਲਣ ਤੋਂ ਬਾਅਦ ਤੁਸੀਂ ਇਹਨੂੰ ਹਲਕਾ ਜਿਹਾ ਤੁਸੀਂ ਠੰਡਾ ਕਰ ਲੈਣਾ ਜੀ, ਠੀਕ ਹੈ ਜੀ। ਜਦੋਂ ਪੰਜਾਹ ਪਰਸੈਂਟ ਗਰਮ ਰਹੇਗਾ, ਪੰਜਾਹ ਪਰਸੈਂਟ ਗਰਮ ਰਹੇਗਾ, ਫਿਰ ਤੁਸੀਂ ਇਹਦੇ ਵਿੱਚ ਦੋ ਚਮਚ ਦੋ ਚਮਚ ਤੁਸੀਂ ਨਿੰਬੂ ਦਾ ਰਸ ਪਾਉਣਾ ਜੀ, ਠੀਕ ਹੈ ਜੀ। ਦੋ ਚਮਚ ਨਿੰਬੂ ਦਾ ਰਸ ਪਾਉਣਾ, ਠੀਕ ਹੈ ਜੀ। ਇਹ ਤੁਹਾਡੀ ਡਰਿੰਕ ਬਣ ਕੇ ਰੈਡੀ ਹੋ ਗਿਆ ਜੀ। ਹੁਣ ਇਹਨੂੰ ਪੀਣਾ ਕਦੋਂ ਆ? ਜਦੋਂ ਤੁਸੀਂ ਸਵੇਰੇ ਨਾਸ਼ਤਾ ਕਰਦੇ ਹੋ, ਤੁਸੀਂ ਸਵੇਰੇ ਬ੍ਰੇਕਫਾਸਟ ਕਰਦੇ ਹੋ, ਬ੍ਰੇਕਫਾਸਟ ਕਰਨ ਤੋਂ ਬਾਅਦ ਠੀਕ ਪੰਦਰਾਂ ਮਿੰਟ ਬਾਅਦ, ਠੀਕ ਪੰਦਰਾਂ ਮਿੰਟ ਬਾਅਦ ਤੁਸੀਂ ਇਹਨੂੰ ਪੀਣਾ ਵਾ ਜੀ, ਠੀਕ ਹੈ ਜੀ। ਪੰਦਰਾਂ ਮਿੰਟ ਬਾਅਦ ਪੀਣਾ ਵਾ। ਜਿਵੇਂ ਆਪਾਂ ਮੰਨ ਕੇ ਚਲੋ ਬ੍ਰੇਕਫਾਸਟ ਕਰਦੇ ਹਾਂ ਜਾਂ ਲੰਚ ਕਰਦੇ ਹਾਂ ਜਾਂ ਡਿਨਰ ਕਰਦੇ ਹਾਂ, ਮੈਂ ਤੁਹਾਨੂੰ ਦੱਸਦਾ ਹੁੰਦਾ ਨਾ ਵੀ ਤੁਸੀਂ ਗ੍ਰੀਨ ਟੀ ਹੈ ਜਿਹੜੀ, ਗ੍ਰੀਨ ਟੀ ਪੀ ਲਓ, ਉਹਦਾ ਤੁਹਾਨੂੰ ਬਹੁਤ ਜ਼ਿਆਦਾ ਰਿਜ਼ਲਟ ਮਿਲਦਾ। ਗ੍ਰੀਨ ਟੀ ਦਾ ਤਾਂ ਰਿਜ਼ਲਟ ਮਿਲਦਾ, ਗ੍ਰੀਨ ਕੌਫੀ ਦਾ ਵੀ ਰਿਜ਼ਲਟ ਮਿਲਦਾ ਵਾ। ਜਿਵੇਂ ਆਪਾਂ ਗ੍ਰੀਨ ਟੀ ਪੀਂਦੇ ਸੀ, ਆਪਾਂ ਗ੍ਰੀਨ ਟੀ ਦੀ ਬਜਾਏ ਆਪਾਂ ਆਹ ਡਰਿੰਕ ਆ ਜਿਹੜੀ, ਇਹਨੂੰ ਹੁਣ ਆਪਾਂ ਪੀ ਸਕਦੇ ਹਾਂ। ਇਸ ਡਰਿੰਕ ਨੂੰ ਤੁਸੀਂ ਪੀਣਾ ਵਾ ਜਦੋਂ ਤੁਸੀਂ ਸਵੇਰੇ ਨਾਸ਼ਤਾ ਕਰ ਲਓਗੇ, ਨਾਸ਼ਤਾ ਕਰਨ ਤੋਂ ਠੀਕ ਪੰਦਰਾਂ ਮਿੰਟ ਬਾਅਦ ਤੁਸੀਂ ਇਹਨੂੰ ਪੀਣਾ ਵਾ, ਠੀਕ ਹੈ ਜੀ। ਹੁਣ ਇਹਨੇ ਕੰਮ ਕੀ ਕਰਨਾ ਵਾ? ਦੇਖੋ, ਇੱਕ ਤਾਂ ਇਹਨੇ ਤੁਹਾਡੀ ਫੈਟ ਬਰਨ ਕਰਨ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨੀ ਆ। ਤੁਹਾਡੇ ਸਰੀਰ ਦੇ ਵਿੱਚ ਜਿੰਨੀ ਵੀ ਫਾਲਤੂ ਦੀ ਚਰਬੀ ਆ ਜਿਹੜੀ, ਉਹ ਜੰਮੀ ਹੋਈ ਆ, ਹਨਾ। ਸੋ ਸਾਨੂੰ ਕਈ ਵਾਰੀ ਕੀ ਹੁੰਦਾ ਵੀ ਸਾਡੇ ਮਤਲਬ ਵੀ ਸਰੀਰ ਦੇ ਵਿੱਚ ਨਾ ਜਿਵੇਂ ਸਾਈਡਾਂ ਦੇ ਉੱਤੇ ਚਰਬੀ ਜੰਮ ਜਾਂਦੀ ਆ, ਸਾਡੇ ਹਿੱਪ ਦੇ ਉੱਤੇ ਚਰਬੀ ਜੰਮ ਜਾਂਦੀ ਆ, ਸਾਡੇ ਪੈਰਾਂ ਦੇ ਵਿੱਚ ਕਾਫੀ ਜਿਹੜੀ ਚਰਬੀ ਆ ਜੰਮ ਜਾਂਦੀ ਆ, ਜਾਂ ਫਿਰ ਸਾਡੀ ਬਾਹਾਂ ਦੇ ਉੱਤੇ ਚਰਬੀ ਜਿਹੜੀ ਆ ਉਹ ਜੰਮਣੀ ਸ਼ੁਰੂ ਹੋ ਜਾਂਦੀ, ਜਿਹਨਾਂ ਸਾਡੀ ਬਾਹਾਂ ਲਮਕੀ ਜਾਂਦੀਆਂ ਨੇ, ਹਨਾ। ਸੋ ਆਹ ਡਰਿੰਕ ਨੇ ਕੀ ਕਰਨਾ ਵੀ ਸਾਡੇ ਸਰੀਰ ਦੇ ਵਿੱਚ ਜਿੰਨੀ ਫਾਲਤੂ ਚਰਬੀ ਜੰਮੀ ਹੋਈ ਉਹਨੂੰ ਪਿਘਲਾਉਣ ਦੇ ਵਿੱਚ ਪੂਰੀ ਮਦਦ ਕਰਨੀ ਹੈ ਇਹਨੇ ਆਪਣੀ, ਠੀਕ ਆ। ਇੱਕ ਤਾਂ ਇਹ ਤੁਹਾਡੀ ਫੈਟ ਬਰਨ ਦੇ ਵਿੱਚ ਤੁਹਾਡੀ ਮਦਦ ਕਰੇਗੀ, ਇੱਕ ਇਹਨੇ ਤੁਹਾਡੀ ਬੋਡੀ ਨੂੰ ਡੀਟੌਕਸ ਕਰ ਦੇਣਾ ਵਾ, ਯਾਨੀ ਕਿ ਸਾਡੇ ਮਤਲਬ ਬੋਡੀ ਦੇ ਵਿੱਚ ਕੋਈ ਵੀ ਵਾਇਰਸ ਆਇਆ ਹੋਇਆ ਵਾ ਜਾਂ ਫਿਰ ਕੋਈ ਵੀ ਮਤਲਬ ਵੀ ਸਾਡਾ ਮੰਨ ਲਓ ਕਿ ਜਿਵੇਂ ਸਾਡਾ ਲੀਵਰ ਆ ਜਿਹੜਾ, ਹਨਾ, ਉਹ ਮਤਲਬ ਵੀ ਫੈਟੀ ਹੋਇਆ ਵਾ, ਇਹਨੇ ਉਹਨੂੰ ਵੀ ਠੀਕ ਕਰ ਦੇਣਾ। ਤੇ ਇੱਕ ਇਹਨੇ ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਣਾ। ਜਦੋਂ ਸਾਡਾ ਮੈਟਾਬੋਲਿਜ਼ਮ ਸਲੋ ਹੋਇਆ ਹੁੰਦਾ ਵਾ, ਫਿਰ ਸਾਡਾ ਜਿਹੜਾ ਭਾਰ ਆ ਬਹੁਤ ਸਲੋ ਘਟਦਾ ਵਾ। ਜਦੋਂ ਸਾਡਾ ਮੈਟਾਬੋਲਿਜ਼ਮ ਫਾਸਟ ਹੋ ਗਿਆ, ਫਿਰ ਜਿਹੜੀ ਕੈਲਰੀਜ਼ ਨੇ ਜਿਹੜੀਆਂ ਜਿਹੜੀਆਂ ਕੈਲਰੀਜ਼ ਨੇ ਉਹ ਜਲਦੀ ਬਰਨ ਹੁੰਦੀਆਂ ਨੇ, ਯਾਨੀ ਛੇਤੀ ਬਰਨ ਹੋਣੀ ਸ਼ੁਰੂ ਹੋ ਜਾਂਦੀ ਹੈ। ਫਿਰ ਜਦੋਂ ਕੈਲਰੀਜ਼ ਜ਼ਿਆਦਾ ਬਰਨ ਹੁੰਦੀਆਂ ਨੇ, ਛੇਤੀ ਬਰਨ ਹੁੰਦੀਆਂ ਨੇ, ਫਿਰ ਸਾਡਾ ਜਿਹੜਾ ਭਾਰ ਆ ਉਹ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਂਦਾ। ਸੋ ਇਹ ਡਰਿੰਕ ਆ ਜਿਹੜੀ, ਇਹਨੇ ਆਹ ਤਿੰਨ ਚਾਰ ਕੰਮ ਆ ਜਿਹੜੇ ਇਹਨੇ ਕਰਨੇ ਆ, ਫਿਰ ਤੁਹਾਡਾ ਜਿਹੜਾ ਭਾਰ ਆ ਆਪਣੇ ਆਪ ਹੀ ਘਟੇਗਾ ਹੀ ਘਟੇਗਾ। ਤੁਸੀਂ ਇਸ ਡਰਿੰਕ ਨੂੰ ਲਗਾਤਾਰ ਤੁਸੀਂ ਤੀਹ ਦਿਨ ਪੀਣਾ ਜੀ, ਠੀਕ ਹੈ ਜੀ। ਤੀਹ ਦਿਨ ਤੁਸੀਂ ਇਹ ਡਰਿੰਕ ਨੂੰ ਪੀਣਾ ਵਾ, ਫਿਰ ਤੁਹਾਨੂੰ ਰਿਜ਼ਲਟ ਆ ਜਿਹੜਾ ਦੇਖਿਓ ਉਹ ਮਿਲੇਗਾ ਹੀ ਮਿਲੇਗਾ। ਘੱਟੋ ਘੱਟ ਇਹਨੇ ਤੁਹਾਡਾ ਭਾਰ ਚਾਰ ਤੋਂ ਲੈ ਕੇ ਪੰਜ ਕਿਲੋ ਭਾਰ ਜਿਹੜਾ ਤੁਹਾਡਾ ਇਹਨੇ ਘਟਾਉਣਾ ਹੀ ਘਟਾਉਣਾ ਵਾ। ਬਸ ਸ਼ਰਤ ਮੇਰੀ ਇਹ ਆ, ਤੁਸੀਂ ਇੱਕ ਤਾਂ ਦੇਖੋ ਤੁਸੀਂ ਦਿਨ ਦੇ ਵਿੱਚ ਤਿੰਨ ਤੋਂ ਚਾਰ ਲੀਟਰ ਤੁਸੀਂ ਸਿੰਪਲ ਪਾਣੀ ਆ ਜਿਹੜਾ ਤੁਸੀਂ ਉਹ ਪੀਣਾ ਹੀ ਪੀਣਾ ਜੀ ਦਿਨ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੋਈ ਵੀ ਜੰਕ ਫੂਡ ਆ ਜਿਹੜਾ ਤੁਸੀਂ ਕੋਈ ਵੀ ਜੰਕ ਫੂਡ ਤੁਸੀਂ ਨਹੀਂ ਖਾਓਗੇ, ਕੋਈ ਵੀ ਜੰਕ ਫੂਡ ਨਹੀਂ ਖਾਓਗੇ, ਕੋਈ ਵੀ ਤੁਸੀਂ ਸ਼ੂਗਰ ਵਾਲੀ ਚੀਜ਼ ਜਿਹੜੀ ਤੁਸੀਂ ਉਹ ਨਹੀਂ ਖਾਓਗੇ, ਕੋਈ ਵੀ ਡੱਬਾ ਬੰਦ ਚੀਜ਼ ਨਹੀਂ ਖਾਓਗੇ, ਕੋਈ ਵੀ ਜੂਸ, ਕੋਈ ਵੀ ਕੋਲਡ ਡਰਿੰਕ, ਕੋਈ ਵੀ ਇੱਦਾਂ ਦੀ ਚੀਜ਼ ਆ ਜਿਹੜੀ ਤੁਸੀਂ ਨਹੀਂ ਖਾਓਗੇ, ਬਾਹਰਲੀ ਚੀਜ਼ ਆ ਜਿਹੜੀ ਤੁਸੀਂ ਨਹੀਂ ਖਾਓਗੇ, ਠੀਕ ਹੈ ਜੀ। ਬਾਕੀ ਮੈਂ ਡਾਈਟ ਪਲਾਨ ਆ ਜਿਹੜੇ ਭਾਰ ਘਟਾਉਣ ਨੂੰ ਉਹ ਮੈਂ ਬਹੁਤ ਸਾਰੇ ਪਾਏ ਹੋਏ ਨੇ, ਤੁਸੀਂ ਕੋਈ ਵੀ ਮੇਰਾ ਇੱਕ ਡਾਈਟ ਪਲਾਨ ਫੋਲੋ ਕਰ ਲਓ ਤੇ ਆਹ ਡਰਿੰਕ ਨੂੰ ਤੁਸੀਂ ਐਡ ਕਰ ਦਿਓ, ਤੁਹਾਡਾ ਜਿਹੜਾ ਭਾਰ ਆ ਆਪਣੇ ਆਪ ਘਟਣਾ ਸ਼ੁਰੂ ਹੋਏਗਾ ਹੀ ਹੋਏਗਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਨਾ ਵੀ ਅਸੀਂ ਬਹੁਤ ਸਾਰੀ ਕੋਸ਼ਿਸ਼ ਕਰ ਲਈ ਹੈ ਪਰ ਸਾਡਾ ਭਾਰ ਨਹੀਂ ਘਟਦਾ ਪਿਆ, ਪਹਿਲਾਂ ਘਟਿਆ ਸੀ, ਪਰ ਸਾਡਾ ਜਿਹੜਾ ਭਾਰ ਆ ਹੁਣ ਦੁਬਾਰਾ ਫੇਰ ਵਧਣਾ ਜਿਹੜਾ ਉਹ ਸ਼ੁਰੂ ਹੋ ਗਿਆ। ਤੁਸੀਂ ਆਹ ਡਰਿੰਕ ਨੂੰ ਪੀਣਾ ਸ਼ੁਰੂ ਕਰੋ, ਇਹਨੇ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰਨੀ ਹੈ। ਇਹਦਾ ਨੁਕਸਾਨ ਕੋਈ ਨਹੀਂ ਹੈਗਾ, ਇਹਦਾ ਫਾਇਦਾ ਹੀ ਫਾਇਦਾ ਵਾ, ਕਿਉਂਕਿ ਇਹਦੇ ਵਿੱਚ ਆਪਾਂ ਸਾਰੀਆਂ ਜਿਹੜੀਆਂ ਨੇ ਨੈਚੁਰਲ ਚੀਜ਼ਾਂ ਨੇ ਜਿਹੜੀਆਂ ਆਪਾਂ ਉਹ ਐਡ ਕੀਤੀਆਂ ਨੇ ਜੀ। ਸੋ ਤੁਸੀਂ ਮੇਰੇ ਕਹਿਣ ਤੇ ਇੱਕ ਵਾਰੀ ਇਹ ਡਰਿੰਕ ਨੂੰ ਠੀਕ ਤੀਹ ਦਿਨ ਠੀਕ ਤੀਹ ਦਿਨ ਇਹਨੂੰ ਪੀਣਾ ਸ਼ੁਰੂ ਕਰੋ, ਤੁਹਾਨੂੰ ਰਿਜ਼ਲਟ ਆ ਜਿਹੜਾ ਦੇਖਿਓ ਉਹ ਕਿੰਨੀ ਤੇਜ਼ੀ ਨਾਲ ਆਪਣੇ ਆਪ ਹੀ ਮਿਲਣਾ ਸ਼ੁਰੂ ਹੋ ਜਾਏਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।